ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਵਾਸਤੇ ਬਹੁਤ ਸੋਹਣੇ ਚਿਕਨ ਪ੍ਰਿੰਟ ਕੇ ਸੂਟ ਲੈ ਕੇ ਆਈ ਹਾਂ। ਜੋ ਇਹ ਚਿਕਨ ਹੈ, ਇਹ ਪਿਓਰ ਵਾਲੀ ਹੈ, ਇਹ ਲੜੇਗੀ ਨਹੀਂ, ਜਿਵੇਂ ਹੁੰਦੀ ਹੈ ਨਾ ਚੁੱਭਦੀ ਹੈ। ਤੇ ਇਹਦੇ ਆਪਾਂ ਕੋਲ ਕਲਰ ਹੈਗੇ ਆ ਦੋ, ਤੇ ਇੱਕ ਸੂਟ ਇਹ ਵੀ ਦੁਬਾਰੇ ਡਿਮਾਂਡ ਤੇ ਆਇਆ। ਜਿਹਨੂੰ ਵੀ ਲੋੜ ਹੋਵੇ ਜੀ, ਮੈਨੂੰ ਜ਼ਰੂਰ ਮੈਸੇਜ ਪਾਇਓ। ਇਹ ਚੈੱਕ ਕਰੋ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਸੋਹਣੇ ਸੂਟ ਹੈ। ਇਹ ਪਿਓਰ ਕੈਮਰਿਕ ਦਾ ਕੱਪੜਾ ਹੈ ਜੀ। ਇਹ ਪਿਓਰ ਕੈਮਰਿਕ ਕੇ ਮੇਰੇ ਕੋਲ ਹੋਰ ਵੀ ਥਾਨ ਆਏ ਹੋਏ ਆ। ਜੇ ਤੁਸੀਂ ਮਤਲਬ ਲੈਣਾ ਚਾਹੁੰਦੇ ਹੋ, ਵਰਕ ਕਰਵਾਉਣਾ ਚਾਹੁੰਦੇ ਹੋ, ਇਹ ਗਰਮੀ ਕੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਇੱਕ ਤਰ੍ਹਾਂ ਤੋਂ ਤੋਹਫਾ ਹੈ, ਹਨਾ, ਜਿਵੇਂ ਗਰਮੀਆਂ ਦੇ ਦਿਨਾਂ 'ਚ ਚੀਜ਼ਾਂ ਹੁੰਦੀਆਂ ਕੁਝ। ਇਹ ਬਹੁਤ ਸੌਫਟ ਹੈ ਤੇ ਇਹ ਇਹਦੀ ਮੈਚਿੰਗ ਹੈ ਜੀ। ਇਹ ਦੇਖੋ ਜੀ, ਇਹ ਇਹਦੇ ਨਾਲ ਮੈਚਿੰਗ ਹੈ ਤੇ ਸੂਟ ਕੋਸਟ ਕੋਈ ਜ਼ਿਆਦਾ ਨਹੀਂ ਹੈਗੀ, ਹਨਾ। ਇਹ ਸੂਟ ਹੈਗਾ ਆਪਣਾ ਨੌ ਸੌ ਰੁਪਏ। ਜਿਹਨੂੰ ਵੀ ਪਸੰਦ ਹੋਵੇ ਤਾਂ ਮੈਨੂੰ ਮਤਲਬ ਮੈਸੇਜ ਪਾ ਸਕਦੇ ਹੋ ਜੀ। ਤੇ ਦੂਜਾ ਕਲਰ ਮੈਂ ਇਹਦਾ ਤੁਹਾਨੂੰ ਦਿਖਾਉਣ ਲੱਗੀ ਆ। ਦੂਜਾ ਕਲਰ ਹੈਗਾ ਜੀ ਮੇਰੇ ਕੋਲ ਪੀਚ। ਇਹ ਸਾਰਾ ਆਪਾਂ ਕੋਲ ਚਾਰ ਚਾਰ ਸੂਟਾਂ ਦਾ ਕੱਪੜਾ ਹੁੰਦਾ। ਜਿਵੇਂ ਕਿਸੇ ਨੂੰ ਵੀ ਆਰਡਰ ਕਰਨਾ ਹੋਵੇ, ਜਲਦੀ ਤੋਂ ਜਲਦੀ ਕਰੋ ਜੀ, ਕਿਉਂਕਿ ਮੇਰੇ ਕੋਲ ਕੁਛ ਕੁਛ ਕੁ ਪੀਸ ਹੁੰਦੇ ਆ ਵੀ ਕੋਈ ਬਚ ਗਿਆ ਨਹੀਂ, ਸਾਡੇ ਕੋਲ ਬਚਦੇ ਨਹੀਂ ਹੈਗੇ। ਇਹ ਚੀਜ਼ ਬਹੁਤ ਵਧੀਆ ਹੁੰਦੀ ਹੈ, ਹਨਾ। ਮੇਰੇ ਸਾਰੇ ਕਸਟਮਰ ਵੀਡੀਓਜ਼ ਦੇਖ ਕੇ ਹਮੇਸ਼ਾ ਹੀ ਪਹੁੰਚਦੇ ਆ। ਤੇ ਜੋ ਕੋਈ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਸਾਡੀ ਸ਼ਾਪ ਦਾ ਵੀ, ਤਾਂ ਮੈਸੇਜ ਪਾਓ ਤੇ ਮੈਂ ਤੁਹਾਨੂੰ ਦੱਸੂਗੀ, ਹੈ ਨਾ। ਲਾਲੜੂ ਮੰਡੀ ਹੈ ਇਹ, ਨੀਅਰ ਡੇਰਾ ਬੱਸੀ। ਤੇ ਬਹੁਤ ਬਹੁਤ ਵਧੀਆ ਸੂਟ ਸਾਡੇ ਕੋਲ ਮਿਲਦੇ ਆ। ਇੱਕ ਵੀ ਸੂਟ 'ਚ ਕਦੇ ਕੰਪਲੇਂਟ ਨਹੀਂ ਆਉਂਦੀ। ਬਹੁਤ ਸੋਹਣੇ ਸੂਟ ਹੁੰਦੇ ਆ ਜੀ। ਇਹ ਕਲਰ ਮੈਚਿੰਗ ਵੀ ਬਹੁਤ ਸੋਹਣੀ ਹੈ, ਦੇਖੋ, ਪੀਚ ਕਲਰ ਕੀ ਬਾਟਮ ਹੈ ਔਰ ਪਿਓਰ ਚਿਕਨ ਕੀ ਸ਼ਰਟ ਹੈ। ਕਸਟਮਰ ਕੀ ਆਪਣੀ ਚੁਆਇਸ ਹੋਏਗੀ ਜੀ ਵੀ ਲਾਈਨਿੰਗ ਲਵਾਉਣੀ ਹੈ ਕਿ ਨਹੀਂ ਲਵਾਉਣੀ ਹੈ। ਪਰ ਐਸਾ ਇਹਦੇ ਜਿਹੜੇ ਇਹ ਬਰੀਕ ਬਰੀਕ ਹੋਲ ਹੋਏ ਹੋਏ ਆ, ਇਹ ਜ਼ਿਆਦਾ ਮੋਟੇ ਨਹੀਂ ਹੈਗੇ, ਨਾਰਮਲ ਹੈ। ਤੁਸੀਂ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ, ਪਰ ਕੋਈ ਚੁੱਭਣੇ ਵਾਲਾ ਮਤਲਬ ਰੋਲਾ ਹੈਗਾ ਨਹੀਂ ਇਹਦਾ, ਹਨਾ। ਤੇ ਕਿਸੇ ਨੂੰ ਵੀ ਡਿਮਾਂਡ ਹੋਵੇ, ਇਹਦੇ ਹੋਰ ਵੀ ਕਲਰ ਸਾਡੇ ਕੋਲ ਆਣਗੇ। ਕੋਈ ਚੁਆਇਸ ਹੋਵੇ ਤੁਹਾਡੀ ਵੀ ਹਾਂ ਤੁਸੀਂ ਬੇਬੀ ਪਿੰਕ ਕਲਰ ਲੈਣਾ ਹੈ, ਤੁਸੀਂ ਇਹਦਾ ਮਸਟਰਡ ਲੈਣਾ ਹੈ, ਤੁਸੀਂ ਮੈਨੂੰ ਇੱਕ ਮੈਸੇਜ ਪਾਓ, ਮੈਂ ਉਹ ਵੀ ਤੁਹਾਡੇ ਲਈ ਅਰੇਂਜ ਕਰਾ ਦੂੰਗੀ, ਠੀਕ ਹੈ। ਬਹੁਤ ਵਧੀਆ ਪੀਸ ਹੈ ਜੀ। ਇੱਕ ਸਾਡੇ ਕੋਲ ਇਹ ਲਾਸਟ ਮੈਂ ਪਹਿਲਾਂ ਵੀਡੀਓ 'ਚ ਪਾਏ ਸੀ ਤੇ ਉਹਦਾ ਸਾਡੇ ਕੋਲ ਇੱਕ ਸੂਟ ਹੋਰ ਆਇਆ।
ਇਹਦਾ ਮੈਨੂੰ ਮੈਸੇਜਾਂ 'ਚ ਆਇਆ ਸੀ ਵੀ ਜੇ ਇਹਦਾ ਕੋਈ ਸੂਟ ਵੀ ਹੋਰ ਵੀ ਹੈਗਾ ਸਾਨੂੰ ਵੀ ਦੱਸਿਓ। ਜਿਹਨੂੰ ਵੀ ਲੋੜ ਹੈਗੀ ਹੈ ਹਨਾ, ਤੁਸੀਂ ਲੈ ਸਕਦੇ ਹੋ। ਇਹ ਸਾਡੇ ਕੋਲ ਪੀਸ ਹੈਗਾ ਹੈ ਜੀ। ਓਕੇ ਜੀ, ਤੁਸੀਂ ਮੇਰੇ ਨਾਲ ਜੁੜੇ ਰਹੋ ਤਾਂ ਕਿ ਮੈਂ ਤੁਹਾਨੂੰ ਵਧੀਆ ਤੋਂ ਵਧੀਆ ਸੂਟ ਦਿਖਾਉਂਦੀ ਰਵਾਂ। ਇਹਨਾਂ 'ਚ ਕਦੇ ਵੀ ਕੋਈ ਕੰਪਲੇਂਟ ਨਹੀਂ ਆਉਂਦੀ, ਸਾਡੇ ਬੁਟੀਕ ਕੇ ਕੱਪੜੇ 'ਚ ਕਦੇ ਵੀ ਕੋਈ ਕੰਪਲੇਂਟ ਨਹੀਂ ਆਈ ਹੈ ਨਾ। ਤੁਸੀਂ ਮੈਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਮੇਰੀ ਵੀਡੀਓਜ਼ ਪੂਰੀ ਦੇਖਿਆ ਕਰੋ ਜੀ। ਕਈ ਵਾਰ ਮੈਂ ਕੀ ਕੀਤਾ ਹੁੰਦਾ, ਲਾਸਟ ਵਿੱਚ ਤੁਹਾਡੇ ਲਈ ਇੱਕ ਵਧੀਆ ਆਫਰ ਰੱਖਿਆ ਹੁੰਦਾ। ਵੀਡੀਓਜ਼ ਜ਼ਰੂਰ ਦੇਖਿਓ, ਪੂਰੀ ਦੇਖੋ ਜੀ, ਠੀਕ ਹੈ। Okay, thank you.